ਇਹ ਖੁਸ਼ੀ ਇਹ ਵੀ ਤੁਹਾਡੇ ਨਾਲ ਸਾਡੀ ਕਰਦਾ ਖੁਸ਼ੀ ਹੋ ਰਹੀ ਆ ਕਿ ਇਸ ਸਾਲ ਇਸ ਸਾਲ ਪੰਜਾਬ ਵਿੱਚ ਔਰਤਾਂ ਨੇ ਮੁਫਤ ਬੱਸ ਯਾਤਰਾ ਦੀ ਸਹੂਲਤ ਦੀ ਵਰਤੋਂ ਕਰਕੇ ਰਾਜ ਵਿੱਚ 12 ਕਰੋੜ ਤੋਂ ਵੱਧ ਯਾਤਰਾਵਾਂ ਦਾ ਲਾਭ ਉਠਾਇਆ ਸਾਡੇ ਪੰਜਾਬ ਦੀ ਅੱਧੀ ਆਬਾਦੀ ਨੇ ਸਰ 12 ਕਰੋੜ ਤੋਂ ਵੱਧ ਟ੍ਰਿਪ ਜਿਹੜੇ ਨੇਗੇ ਉਹ ਮੁਫਤ ਬੱਸ ਯਾਤਰਾ ਨਹੀਂ ਕੀਤੀ ਨੇ ਇੱਕ ਵੱਡਾ ਲਾਭ ਹੋਇਆ ਜਿਸ ਤੇ ਸਨ ਚਾਲੂ ਬੀਤੀ ਸਾਲ ਵਿੱਚ 450 ਕਰੋੜ ਰੁਪਏ ਦਾ ਉਹ ਬੰਦ ਕੀਤਾ ਗਿਆ ਹੈ ਅਤੇ ਇਹ ਸਰ ਅਸੀਂ ਇਹ ਸਕੀਮ ਨੂੰ ਨਿਰੰਤਰ ਜਾਰੀ ਰੱਖਾਂਗੇ ਤੇ ਅਗਲੇ ਸਾਲ 2025-26 ਲਈ ਵੀ 450 ਕਰੋੜ ਰੁਪਏ ਦਾ ਉਹ ਬੰਦ ਕੀਤਾ ਇਸ ਵਿੱਚ ਕੀਤਾ ਗਿਆ ਸਪੀਕਰ ਸਾਹਿਬ ਬਦਲਦਾ ਪੰਜਾਬ ਵਿੱਚ ਬਦਲਦਾ ਪੰਜਾਬ ਵਿੱਚ ਸਰਕਾਰ ਸਮਾਜ ਦੇ ਹਰੇਕ ਵਰਗ ਦਾ ਖਿਆਲ ਰੱਖਦੀ ਹੈ ਸਾਡੀਆਂ ਸਾਡੇ ਅਨੁਸੂਚਿਤ ਜਾਤੀਆਂ ਦੇ ਭੈਣਾ ਭਰਾਵਾਂ ਨੂੰ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਿਵੈਲਪਮੈਂਟ ਐਂਡ ਫਾਈਨਾਂਸ ਕਾਰਪੋਰੇਸ਼ਨ ਸਪੀਕਰ ਸਾਹਿਬ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਿਵੈਲਪਮੈਂਟ ਐਂਡ ਫੈਰਾਸ ਕਾਰਪੋਰੇਸ਼ਨ ਤੋਂ ਲੈ ਕਰਜ਼ਾ ਕਰਨ ਡਿਫਾਲਟਰ ਹੋਣ ਦਾ ਮੁੱਦਾ ਬੜਾ ਚਿੰਤਾਜਨਕ ਹੈ ਜਿਹੜੇ ਐਸਸੀ ਭਰਾਮਾ ਨੇ ਸ਼ੈਡਿਊਲ ਕਾਸ ਭਰਾਮਾ ਨੇ ਕਾਰਪੋਰੇਸ਼ਨ ਤੋਂ ਲੈ ਲਏ ਸੀ ਉਹਨਾਂ ਚ ਬਹੁਤ ਸਾਰੇ ਭਾਜਰੇ ਡਿਫਾਲਟਰ ਹੋ ਗਏ ਨੇ ਕਿ ਬਾਤ ਹੀ ਚਿੰਤਾਜਨਕ ਵਿਸ਼ਾ ਹੈ ਸਰ ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਲੋਕਾਂ ਨੇ ਉਹ ਕਰਜ਼ਾ ਜਿਹੜਾ ਲਿਆ ਸੀ ਉਹ ਵਾਪਸ ਕਰਤਾ ਪਰ ਲੇਕਿਨ ਕੁਝ ਜਿਹੜੀਆਂ ਜੈਨੂਨ ਰੀਜ਼ਨ ਸੀਗੇ ਜਿਹੜੇ ਜੈਨੂਨ ਕਾਸ ਸੀ ਜਿਵੇਂ ਕਿ ਲਾਭਪਾਤਰੀ ਦਾ ਕਾਰੋਬਾਰ ਵਿੱਚ ਅਸਫਲ ਹੋ ਜਾਣਾ ਲਾਪਤਰੀ ਦੀ ਸਰ ਕਿਸੇ ਸ਼ਡਿਊਲ ਕਾਸ ਲਾਪਤਰੀ ਦੀ ਮੌਤ ਦਾ ਹੋ ਜਾਣਾ ਪਰਿਵਾਰ ਵਿੱਚ ਕੋਈ ਹੋਰ ਕਮਾਉਣ ਵਾਲਾ ਮੈਂਬਰ ਦਾ ਨਾ ਹੋਣਾ ਲਾਪਤਰੀ ਦੇ ਘਰ ਵਿੱਚ ਕਿਸੇ ਹੋਰ ਮੈਂਬਰ ਦੀ ਲੰਬੀ ਬਿਮਾਰੀ ਜਾਂ ਆਮਦਨ ਦਾ ਕੋਈ ਹੋਰ ਸਰੋਤ ਨਾ ਹੋਣਾ ਕਿਸੇ ਕੁਦਰਤੀ ਆਫਤ ਦਾ ਸ਼ਿਕਾਰ ਹੋ ਜਾਣਾ ਆਦ ਕਰਕੇ ਸਰ ਕੁਝ ਲਾਪਤਰੀ ਜਿਹੜੇ ਨੇ ਕਿ ਜਿਹੜੇ ਸ਼ਡਿਊਲ ਕਾਸ ਦੇ ਲਾਪਤਰੀ ਉ ਕਰਜ਼ਾ ਪੰਜਾਬ ਦਾ ਵਾਪਸ ਕਾਰਪੋਰੇਸ਼ਨ ਦਾ ਵਾਪਸ ਕਰਨ ਸਮਰਥ ਰਹੇ ਸਰ ਕੁਝ ਮਾਮਲਿਆਂ ਵਿੱਚ ਪਰਿਵਾਰਾਂ ਨੂੰ ਕਰਜ਼ਾ ਦੀ ਅਦਾਇਗੀ ਸਰੇ ਵੀ ਦੇਖਣ ਵਿੱਚ ਆਇਆ ਕਿ ਕੁਝ ਮਾਮਲਿਆਂ ਵਿੱਚ ਪਰਿਵਾਰਾਂ ਦੀ ਹਿਦਾਇਗੀ ਕਰਜ਼ਿਆਂ ਦੀ ਅਦਾਇਗੀ ਜਿਹੜੀ ਆ ਪਰਿਵਾਰਾਂ ਨੂੰ ਆਪਣੀ ਜਾਇਦਾਦਾਂ ਤੱਕ ਆਪਣੇ ਕਿਉਂਕਿ ਛੋਟੇ-ਛੋਟੇ ਕਾਰਨ ਸਰ ਸ਼ੈਡਿਊਲ ਕਾਸਟ ਲੋਕਾਂ ਕੋਲ ਛੋਟੇ-ਛੋਟੇ ਕਾਰਨ ਉਹ ਤੱਕ ਆਪਣੇ ਵੇਚਨੇ ਪਏ ਜਿਸ ਕਾਰਨ ਸਾਰੇ ਸਰ ਗਰੀਬੀ ਬਲ ਤਕੇ ਗਏ ਸਾਡੀ ਸਰਕਾਰ ਨੇ ਸਰ ਇਸ ਸਥਿਤੀ ਭਰਤੀ ਜਿਹੜੀ ਆ ਹਿਊਮਨ ਬੀਅਰ ਪੜਾਉਂਦੇ ਹੋਏ ਸਾਦਸੀ ਸਰ ਜਿਹੜਾ ਉਹਨਾਂ ਲੋਕਾਂ ਦੇ ਪ੍ਰਤੀ ਉਹਨਾਂ ਭਰਾਮਾ ਦੇ ਪ੍ਰਤੀ ਇੱਕ ਅੱਛੀ ਅਪਰੋਚ ਬਣਾਈ ਆ ਸਮਾਜ ਸਰ ਇਸ ਅਜਿਮ ਤੇ ਪਵਿੱਤਰ ਸਦਨ ਦੇ ਅੰਦਰ ਐਲਾਨ ਕਰਦਾ ਕਿ ਜਿਹੜਾ ਵੀ ਕਰਜ਼ਾ ਉਹਨਾਂ ਨੇ ਅੱਜ ਮਿਤੀ 31/3/2020 ਤੱਕ 31/3/2020 ਤੱਕ ਕਾਰਪੋਰੇਸ਼ਨ ਲਈ ਲੈ ਕੇ ਸਾਰੇ ਕਰਜ਼ੇ ਜਿਹੜੇ ਉਹ ਸਰ ਮੁਆਫ ਕੀਤੇ ਜਾਂਦੇ ਐ। ਐਸਸੀ ਕਾਰਪੋਰੇਸ਼ਨ ਦੇ ਜਿੰਨੇ ਸ਼ੈਡਿਊਲ ਕਾਸਟਾਂ ਨੇ 31/3/2020 ਤੱਕ ਕਰਜ਼ੇ ਲਏ ਨੇ ਸਰ ਉਹ ਟੋਟਲ ਜਿਹੜੇ ਨੇਗੇ ਉਹ ਅਸੀਂ ਮਾਫ ਕੀਤੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਤੇ ਸਵੇ ਨਿਰਪੜਤਾ ਦੇ ਮੌਕੇ ਨਾਲ ਸਸ਼ਕਤ ਬਣਾਉਣ ਲਈ ਸਾਡੀ ਸਰਕਾਰ ਦੇ ਮੁਖਤਰਜੀ ਰਹੀ ਹੈ ਸਾਲ ਇਸ ਸਾਲ 1468 ਪਲੇਸਮੈਂਟ ਕੈਂਪਸ ਰਾਹੀਂ ਸਰ 1400 ਹਟਾ ਜਿਹੜੇ ਪਲੇਸਮੈਂਟ ਸੈਂਟਰ ਕੈਂਪਸ ਰਾਹੀਂ 85248 ਉਮੀਦਵਾਰਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ ਹਨ ਜਦਕਿ 24345 ਵਿਅਕਤੀਆਂ ਨੂੰ ਸਵੇ ਰੋਜ਼ਗਾਰ ਕਰਜ਼ਿਆਂ ਦੀ ਸਹੂਲਤ ਦਿੱਤੀ ਗਈ ਹੈ ਅਪ੍ਰੈਲ 2022 ਤੋਂ ਨਿਜਮਤ ਸਰਕਾਰੀ ਭਰਤੀ ਜਰੀਏ ਜਿਹੜੇ ਸਰਕਾਰੀ ਭਰਤੀ ਇਸ ਤੋਂ ਇਲਾਵਾ ਉਹਦੇ 'ਚ 51655 51655 ਅਪੁਆਇੰਟਮੈਂਟ ਲੈਟਰ ਯੁਕਤੀ ਪੱਤਰ ਜਾਰੀ ਕੀਤੇ ਗਏ ਹਨ ਪੰਜਾਬ ਤੋਂ ਆਪਣੇ ਨੌਜਵਾਨਾਂ ਦੀਆਂ ਪ੍ਰਾਪਤੀਆਂ ਦੇ ਸਰ ਬਹੁਤ ਵੱਡਾ ਮਾਣ ਹੈ 22 ਕੇਸ ਜਿਹੜੇ 22 ਕੇਡਟ ਐਨਡੀਏ ਅਤੇ ਹੋਰ ਅਕੈਡਮੀਆਂ ਵਿੱਚ ਸ਼ਾਮਲ ਕੀਤੇ ਗਏ ਹਨ 15 ਨੂੰ ਅਫਸਰ ਬਣਾਇਆ ਗਿਆ ਅਤੇ 47 ਕੈਂਟਾਂ ਨੂੰ ਐਨਡੀਏ ਦੀ ਪ੍ਰੀਖਿਆ ਪ੍ਰੀਖਿਆ ਅੰਦਰ 74.60% ਦੀ ਜਿਹੜੀ ਆ ਉਹ ਸ਼ਾਨਦਾਰ ਸਫਲਤਾ ਦਾ ਨਮੂਨਾ ਨੇ ਪਾਸ ਕੀਤੀ ਹੈ ਜੋ ਕਿ ਦੇਸ਼ ਵਿੱਚ ਸਭ ਤੋਂ ਵੱਧ ਹੈ ਹੁਨਰ ਸਖਲਾਈ ਅਤੇ ਕੈਰੀਅਰ ਕਾਉਂਸਲਿੰਗ ਰਾਹੀਂ ਰੋਜ਼ਗਾਰ ਯੋਗਤਾ ਨੂੰ ਬਦਾਉਣ ਲਈ ਮੈਂ 23 ਸਾਲ 2025-26 ਲਈ 300 200 ਸੋਰੀ 230 ਕਰੋੜ ਰੁਪਏ ਦੀ ਵੱਣਦੀ ਤਸਵੀਰ ਰੱਖਦਾ ਹਾਂ ਜੋ ਕਿ ਪਿਛਲੇ ਸਾਲ ਨਾਲੋਂ 50% ਤੋਂ ਵੱਧ ਰਕਮ ਜਿਹੜੀ ਆ ਇਸ ਦੇ ਅੰਦਰ ਅਸੀਂ ਰੋਜ਼ਗਾਰ ਦੇ ਮੌਕੇ ਅਤੇ ਰੋਜ਼ਗਾਰ ਪੈਦਾ ਕਰਨ ਦੇ ਲਈ ਐਸਪੀ ਤਿੰਨ ਵਣ ਕੀਤੀ ਆ ਤਾਂ ਕਿ ਸਾਡਾ ਪੰਜਾਬ ਦਾ ਨੌਜਵਾਨ ਜਿਹੜਾ ਉਹਦਾ ਵਿਸ਼ਵਾਸ ਜਿਹੜਾ ਹੋਰ ਤਕੜਾ ਪੰਜਾਬ ਦੇ ਅੰਦਰ ਹੋਵੇ ਪੰਜਾਬ ਸਰਕਾਰ 'ਚ ਹੋਵੇ। ਮਾਨਯੋਗ ਸਪੀਕਰ ਸਾਹਿਬ ਸੈਰਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੀ ਗੱਲ ਕਰਨੀ ਬਹੁਤ ਜ਼ਰੂਰੀ ਆ ਕਿਉਂਕਿ ਪੰਜਾਬ ਦੀ ਅਮੀਰ ਸਭਿਅਤ ਸੱਭਿਆਚਾਰਕ ਅਤੇ ਧਾਰਮਿਕ ਵਿਰਾਸਤ ਦੇ ਸਨਮਾਨ ਅਤੇ ਪ੍ਰਦਰਸ਼ਨ ਲਈ ਪੰਜਾਬ ਦੇ ਸਰਕਾਰ ਨੇ ਸਰ ਰਾਮ ਤੀਰਥ ਅਮਰਸਰ ਵਿਖੇ ਸਰ ਰਾਮ ਤੀਰਥ ਅਮਰਸਰ ਵਿਖੇ 33 ਕਰੋੜ ਰੁਪਏ ਦੀ ਲਾਗਤ ਨਾਲ ਭਗਵਾਨ ਸ਼੍ਰੀ ਬਾਲਮਿਕ ਪਨੋਰਮਾ ਸਥਾਪਿਤ ਕੀਤਾ ਸਰ ਭਗਵਾਨ ਸ਼੍ਰੀ ਬਾਲਮਿਕ ਪਨੋਰਮਾ ਸਥਾਪਿਤ ਕੀਤਾ ਇਹ ਸਟੇਟ ਆਫ ਦਿ ਆਰਟ ਮਿਊਜ਼ੀਅਮ ਜਿਸ ਵਿੱਚ ਸਰ 14 ਗੈਲਰੀ ਸਨ ਮਾਡਰਨ ਟੈਕਨੀਕਸ ਹੈ ហើយ ਭਗਵਾਨ ਬਾਲਮਿਕ ਜੀ ਦੇ ਜੀਵਨ ਸਖਿਆਮਾ ਅਤੇ ਯੋਗਦਾਨ ਯੋਗਤਾਮਾਨ ਸੋਰੀ ਯੋਗਦਾਨ ਨੂੰ ਪੇਸ਼ ਕਰਦਾ ਹੈ 7 ਅਕਤੂਬਰ 2024 ਨੂੰ 7 ਅਕਤੂਬਰ 2024 ਨੂੰ ਉਦ்கਾਟਿਤ ਕੀਤੇ ਗਏ ਇਸ ਪਨੋਰਮਾ ਨੇ ਹਜ਼ਾਰਾਂ ਸ਼ਰਧਾਲੂਆਂ ਨੂੰ ਆਕਰਸ਼ਿਤ ਕੀਤਾ ਹੈ ਅਤੇ ਜੋ ਉਹਨਾਂ ਨੂੰ ਇੱਕ ਡੂੰਘਾ ਅਤੇ ਗਿਆਨਬਾਨ ਜਸ ਭਗਵਾਨ ਬਾਲਬਿਕ ਜੀ ਬਾਰੇ ਇੱਕ ਡੂੰਘਾ ਅਤੇ ਗਿਆਨਬਾਨ ਜਿਹੜਾ ਅਨੁਭਵ ਸਰ ਉੱਥੇ ਪ੍ਰਦਾਨ ਕੀਤਾ ਜਾਂਦਾ ਹੈ ਸਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਰ ਸਾਡੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬੀਤੀ ਸਾਲ 2025 26 ਦੌਰਾਨ ਰਾਜਪਦਰੀ ਦੇ ਰਾਜਪਦਰੀ ਦੇ ਯਾਦਗਾਰੀ ਸਮਾਗਮਾਂ ਦੀ ਇੱਕ ਲੜੀ ਸਰ ਅਜੋਜਤ ਕੀਤੀ ਜਾਵੇਗੀ ਜਿਸ ਦੇ ਨਾਲ ਸ੍ਰੀ ਗੁਰੂ ਸਾਹਿਬਾਨ ਗੁਰੂ ਸਾਹਿਬ ਗੁਰਸਹਿਬਾਨ ਦੀਆਂ ਯਾਤਰਾਵਾਂ ਨਾਲ ਸਬੰਧਤ ਸਰ ਜਿਹੜੇ ਗੁਰੂ ਸਾਹਿਬਾਨ ਨਾਲ ਯਾਦਗਾਰ ਨਾਲ ਸਬੰਧਤ ਸਥਾਨ ਨੇ ਸਰ ਉਹਨਾਂ ਦੇ ਬਨਿਆਦੀ ਢਾਂਚੇ ਦਾ ਵਿਕਾਸ ਕੀਤਾ ਜਾਵੇਗਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਸਥਾਪਿਤ ਸ਼ਹਿਰ ਸਰ ਸ੍ਰੀ ਗੁਰੂ ਤੇਗ ਬਹਾਦਰ ਦੌਰ ਸਥਾਪਿਤ ਸਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਸਰਪੱਖੀ ਵਿਕਾਸਮੰ ਵਿਸ਼ੇਸ਼ ਸਰ ਧਿਆਨ ਦਿੱਤਾ ਜਾਵੇਗਾ ਇਸੇਲਾਬਾਸਰ ਕਿਉਂਕਿ ਅਨੰਤਪੁਰ ਸਾਹਿਬ ਤੇ ਨਾਲ ਹੀ ਸਰ ਨੰਗਲ ਨਵੀਂ ਸਰ ਨੰਗਲ ਸ਼ਹਿਰ ਨੂੰ ਵੀ ਸ਼ਹਿਰ ਸਪਾਟੇ ਵਜੋਂ ਵਿਕਸਤ ਕੀ ਕੇ ਕੇਂਦਰ ਵਜੋਂ ਵਿਕਸਤ ਕਰਨ ਨਾਲ ਇਸ ਦੇ ਬੁਨਿਆਦੀ ਢਾਂਚੇ ਨੂੰ ਵਧਾਉਣ ਅਤੇ ਇਸ ਨੂੰ ਇੱਕ ਪ੍ਰਮੁੱਖ ਟੂਰਿਸਟ ਡੈਸਟੀਨੇਸ਼ਨ ਵਜੋਂ ਉਤਸ਼ਾਹਿਤ ਕਰਨ ਲਈ 10 ਕਰੋੜ ਰੁਪਏ ਦਾ ਬਜਟ ਦਾ ਵੰਡ ਕੀਤਾ ਗਿਆ ਹੈ